ਭਾਰਤ ਦੇ ਸੰਵਿਧਾਨ ਰਚੈਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੀ ਇੱਕ ਸੌ ਚੌਂਤੀਵੀਂ ਜਯੰਤੀ ਮੌਕੇ ਅੱਜ ਫਰੀਦਕੋਟ ਵਿੱਚ ਜ਼ਿਲ੍ਹਾ ਪੱਧਰੀ ਸਮਾਗਮ ਕਰਵਾਇਆ ਗਿਆ, ਜਿੱਥੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਇਸ ਮੌਕੇ ਤੇ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਵੀ ਸਮਾਗਮ ਦਾ ਹਿੱਸਾ ਬਣੇ। ਡਿਪਟੀ ਕਮਿਸ਼ਨਰ ਪੂਨਮਦੀਪ ਕੌਰ ਦੀ ਅਗਵਾਈ ਵਿੱਚ ਕੀਤੇ ਗਏ ਸਮਾਗਮ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਜੀਵਨ ਬਾਰੇ ਆਏ ਹੋਏ ਮਹਿਮਾਨਾਂ ਨੇ ਆਪਣੇ ਵਿਚਾਰ ਪ੍ਰਗਟ ਕੀਤੇ ਅਤੇ ਨਵੀਂ ਪੀੜ੍ਹੀ ਨੂੰ ਬਾਬਾ ਸਾਹਿਬ ਦੇ ਜੀਵਨ ਤੋਂ ਪ੍ਰੇਰਣਾ ਲੈ ਕੇ ਅੱਗੇ ਵਧਣ ਲਈ ਪ੍ਰੇਰਿਤ ਕੀਤਾ।
ਸਾਡੇ ਦੇਸ਼ ਦੇ ਸੰਵਿਧਾਨ ਦੇ ਨਿਰਮਾਤਾ, ਸਾਡੇ ਦੇਸ਼ ਦੀ ਏਕਤਾ ਅਖੰਡਤਾ ਦੀ ਗਰੰਟੀ ਕਰਨ ਵਾਲੇ, ਸਾਨੂੰ ਇੱਕ ਐਡਾ ਬਹੁਤ ਸ਼ਕਤੀਸ਼ਾਲੀ, ਇੱਕ ਪ੍ਰੋਗਰੈਸਿਵ, ਇੱਕ ਡਾਇਨਾਮਿਕ ਜਿਹੜਾ ਕਨਸਟੀਟਿਊਸ਼ਨ ਦੇਣ ਵਾਲੇ ਡਾਕਟਰ ਬਾਬਾ ਸਾਹਿਬ ਭੀਮ ਰਾਓ ਮੰਗੇ ਅੰਬੇਦਕਰ ਜੀ, ਭਾਰਤ ਰਤਨ ਜੀ ਦੇ ਜਯੰਤੀ ਦੇ ਸੰਬੰਧ ਦੇ ਵਿੱਚ ਇੱਕ ਸਾਡੇ ਪੰਜਾਬ ਸਰਕਾਰ ਵੱਲੋਂ ਜ਼ਿਲ੍ਹਾ ਪੱਧਰੀ ਪ੍ਰੋਗਰਾਮ ਸਾਰੀ ਸਟੇਟ ਦੇ ਵਿੱਚ ਕਰਵਾਏ ਗਏ, ਜਿਹਦਾ ਫਰੀਦਕੋਟ ਦੇ ਵਿੱਚ ਵੀ ਬਹੁਤ ਸੋਹਣਾ ਆਯੋਜਨ ਕੀਤਾ ਗਿਆ, ਜਿਹਦੇ ਲਈ ਮੈਂ ਸਾਡੇ ਡਿਪਟੀ ਕਮਿਸ਼ਨਰ ਸਾਹਿਬ, ਸਾਡੇ ਐਮਐਲਏ ਸਾਹਿਬ, ਸਾਡੇ ਚੇਅਰਮੈਨ ਸਾਹਿਬ ਸਾਹਿਬਾਨ, ਸਾਡੀ ਐਡਮਿਨਿਸਟ੍ਰੇਸ਼ਨ ਦਾ ਸਾਰਿਆਂ ਦਾ ਧੰਨਵਾਦੀ ਹਾਂ। ਔਰ ਇਸ ਦਿਨ ਅਸੀਂ ਅਹਿਦ ਕੀਤਾ ਕਿ ਜੋ ਜੋ ਆਸ਼ੇ, ਜੋ ਜੋ ਨਿਸ਼ਾਨੇ ਡਾਕਟਰ ਬੀ ਆਰ ਅੰਬੇਦਕਰ ਨੇ ਸਾਡੇ ਦੇਸ਼ ਲਈ, ਸਾਡੇ ਦੇਸ਼ ਦੇ ਦੱਬੇ ਕੁਚਲੇ ਲੋਕਾਂ ਲਈ ਰੱਖੇ ਸਨ, ਉਹਨਾਂ ਤੇ ਅਸੀਂ ਕੰਮ ਕਰਾਂਗੇ। ਔਰ ਉਸੇ ਤੇ ਕੰਮ ਕਰਦਿਆਂ ਹੋਇਆਂ ਪੰਜਾਬ ਸਰਕਾਰ ਨੇ ਆਉਂਦਿਆਂ ਹੀ ਸਭ ਤੋਂ ਪਹਿਲਾਂ ਤਾਂ ਡਾਕਟਰ ਬੀ ਆਰ ਅੰਬੇਦਕਰ ਜੀ ਨੂੰ ਮਾਨ ਸਨਮਾਨ ਦਿੰਦਿਆਂ ਹੋਇਆਂ ਉਹਨਾਂ ਦੀ ਫੋਟੋਆਂ, ਸ਼ਹੀਦ ਭਗਤ ਸਿੰਘ ਔਰ ਡਾਕਟਰ ਬੀ ਆਰ ਅੰਬੇਦਕਰ ਦੀ ਫੋਟੋ ਸਾਡੇ ਸਰਕਾਰੀ ਦਫ਼ਤਰਾਂ ਦੇ ਵਿੱਚ ਲਵਾਈਆਂ। ਔਰ ਦੂਜਾ, ਸਾਡੇ ਜਿਹੜੇ ਬੱਚੇ ਆ, ਜਿਹੜੇ ਦੱਬੇ ਕੁਚਲੇ ਪਰਿਵਾਰਾਂ ਦੇ ਬੱਚੇ ਆ, ਉਹਨਾਂ ਦੇ ਸਕਾਲਰਸ਼ਿਪ ਜਿਹੜੇ ਪਹਿਲੇ ਸਰਕਾਰਾਂ ਸਮੇਂ ਖਾ ਲਏ ਜਾਂਦੇ, ਡਕਾਰ ਲਏ ਜਾਂਦੇ ਸੀ, ਉਹ ਅਸੀਂ ਸਕਾਲਰਸ਼ਿਪ ਦੇ ਰਹੇ ਹਾਂ। ਬੱਚਿਆਂ ਦੀ ਭਲਾਈ ਲਈ ਕਿੱਤਾ ਮੁਖੀ ਕੋਰਸ ਕਰਾ ਰਹੇ ਹਾਂ ਤਾਂ ਕਿ ਬੱਚੇ ਸਾਡੇ ਅੱਗੇ ਵੱਧ ਕੇ ਸਮਾਜ ਦੇ ਹਾਣੀ ਬਣਨ। ਸਾਡੀਆਂ ਬੱਚੀਆਂ ਜਿਹੜੀਆਂ, ਸਾਡੀਆਂ ਔਰਤਾਂ, ਉਹਨਾਂ ਦੇ ਹੱਕਾਂ ਦੀ ਰਾਖੀ ਲਈ ਵੀ ਅਸੀਂ ਲੜਾਈ ਲੜ ਰਹੇ ਹਾਂ। ਅੱਜ ਇਹ ਸੁਨੇਹਾ ਦਿੱਤਾ ਔਰ ਬਹੁਤ ਬਹੁਤ ਵਧਾਈ ਤੁਹਾਨੂੰ ਸਾਰਿਆਂ ਨੂੰ।
ਅੱਜ ਬਹੁਤ ਹੀ ਮਹਾਨ ਵਿਅਕਤੀ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਨ ਹੈ, ਜਿਨ੍ਹਾਂ ਨੇ ਸਾਡੇ ਦੇਸ਼ ਨੂੰ ਉਹ ਸੰਵਿਧਾਨ ਦਿੱਤਾ ਜਿਹਦੇ ਨਾਲ ਦੇਸ਼ ਦੇ ਹਰ ਇੱਕ ਨਾਗਰਿਕ ਦੇ ਜਿਹੜੇ ਉਹ ਅਧਿਕਾਰ ਨੇ ਉਹ ਸੁਰੱਖਿਅਤ ਨੇ ਔਰ ਇਸ ਸੰਵਿਧਾਨ ਦੇ ਤਹਿਤ ਸਾਡਾ ਦੇਸ਼ ਹੈ ਜਿਹੜਾ ਇਕਜੁੱਟ ਹੈ। ਜਾਤੀਆਂ, ਧਰਮਾਂ, ਵੱਖ-ਵੱਖ ਵਰਗਾਂ ਦੇ ਵਿੱਚ ਵੰਡੇ ਹੋਏ ਦੇਸ਼ ਨੂੰ ਜਿਹੜਾ ਉਹ ਇੱਕ ਮੁੱਠ ਕਰਨ ਵਾਲਾ ਸਾਡਾ ਸੰਵਿਧਾਨ ਹੈ। ਸੋ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਨ ਤੇ ਮੈਂ ਦੁਨੀਆ 'ਚ ਵਸਦੇ ਸਾਰੇ ਹੀ ਜਿਹੜੇ ਭਾਰਤੀ ਹੈ ਜਾਂ ਜੋ ਅੰਬੇਦਕਰ ਜੀ ਬਾਰੇ ਜਾਣਦੇ ਆ, ਉਹਨਾਂ ਨੂੰ ਸਾਰਿਆਂ ਨੂੰ ਵਧਾਈ ਦਿੰਦਾ ਔਰ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਸਾਡੇ ਦੇਸ਼ ਨੂੰ ਇਸੇ ਤਰ੍ਹਾਂ ਇੱਕ ਮੁੱਠ ਰੱਖੇ, ਇਕਜੁੱਟ ਰੱਖੇ ਔਰ ਅਸੀਂ ਤਰੱਕੀ ਕਰੀਏ।
ਪੰਜਾਬ ਦੇ ਸਥਾਨਕ ਸਰਕਾਰਾਂ ਮੰਤਰੀ ਡਾਕਟਰ ਰਵਜੋਤ ਸਿੰਘ ਨੇ ਅੱਜ ਭਾਰਤੀ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਨੂੰ ਉਹਨਾਂ ਦੇ ਇੱਕ ਸੌ ਚੌਂਤੀਵੇਂ ਜਨਮ ਦਿਵਸ ਤੇ ਸ਼ਰਧਾ ਦੇ ਫੁੱਲ ਭੇਟ ਕਰਦਿਆਂ ਵਿਦਿਆਰਥੀਆਂ ਨੂੰ ਤਾਕੀਦ ਕੀਤੀ ਹੈ ਕਿ ਉਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੀ ਜੀਵਨੀ ਨੂੰ ਜ਼ਰੂਰ ਪੜ੍ਹਨ, ਜਿਹੜੀ ਉਹਨਾਂ ਨੂੰ ਮਿੱਥਿਆ ਟੀਚਾ ਹਾਸਲ ਕਰਨ ਦੇ ਵਿੱਚ ਪ੍ਰੇਰਨਾ ਸਰੋਤ ਬਣੇਗੀ।
ਅੱਜ ਬੜਾ ਖੁਸ਼ੀ ਵਾਲਾ ਸਮਾਂ ਸੀ, ਖੁਸ਼ੀ ਵਾਲਾ ਦਿਨ ਸੀਗਾ ਕਿ ਅੱਜ ਪੂਰੇ ਪੰਜਾਬ ਵਿੱਚ, ਦੇਸ਼ 'ਚ, ਪੂਰੀ ਦੁਨੀਆ 'ਚ ਸਾਡੇ ਗੁਰੂ, ਸਾਡੇ ਰਹਿਬਰ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਜਨਮ ਦਿਹਾੜਾ ਅਸੀਂ ਮਨਾ ਰਹੇ ਹਾਂ ਆਪਾਂ। ਤੇ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਗਵਰਨਮੈਂਟ ਕਾਲਜ ਹੁਸ਼ਿਆਰਪੁਰ ਵਿੱਚ ਪ੍ਰੋਗਰਾਮ ਰੱਖਿਆ ਗਿਆ ਤੇ ਇਹਦੇ ਨਾਲ ਸਾਡੇ ਸਾਥੀ ਐਮਪੀ ਸਾਹਿਬਾਨ ਡਾਕਟਰ ਰਾਜਕੁਮਾਰ ਚੱਬੇਵਾਲ, ਸਾਡੇ ਐਮਐਲਏ ਸਾਹਿਬਾਨ ਡਾਕਟਰ ਵਿਸ਼ਾਖ ਕੁਮਾਰ ਤੇ ਸਾਡੀ ਪੂਰੀ ਜ਼ਿਲ੍ਹੇ ਦੀ ਟੀਮ, ਪ੍ਰਸ਼ਾਸਨ ਇੱਥੇ ਪਹੁੰਚਿਆ ਹੈਗਾ ਤੇ ਬੱਚੇ ਵੀ ਇੱਥੇ ਆਏ ਨੇ। ਤੇ ਮੈਂ ਅੱਜ ਦੇ ਦਿਨ ਦੀ, ਅੱਜ ਦੇ ਦਿਹਾੜੇ ਦੀ ਮੈਂ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ ਕਿ ਜੋ ਉਹਨਾਂ ਦੀ ਦੋ ਦੂਰਦਰਸ਼ੀ ਸੋਚ ਸੀਗੀ, ਉਹਨਾਂ ਦੇ ਬਦੌਲਤ ਹੀ ਅਸੀਂ ਆਪਾਂ ਅੱਜ ਜੀ ਰਹੇ ਹਾਂ, ਅਸੀਂ ਅੱਗੇ ਆਪਾਂ ਵਧ ਰਹੇ ਹਾਂ। ਤੇ ਮੈਂ ਬੇਨਤੀ ਕਰਦਾ, ਅਰਦਾਸ ਕਰਦਾ ਕਿ ਸਭ ਲੋਕਾਂ ਨੂੰ ਕਿ ਜ਼ਰੂਰ ਉਹਨਾਂ ਦੇ ਜੀਵਨੀ ਬਾਰੇ, ਉਹਨੇ ਲਿਖੀਆਂ ਹੋਈ ਕਿਤਾਬਾਂ ਬਾਰੇ ਅਸੀਂ ਪੜ੍ਹੀਏ ਆਪਾਂ, ਤਾਂ ਕਿ ਉਹ ਕਿਸ ਤਰ੍ਹਾਂ ਉਹਨਾਂ ਨੇ ਸੰਘਰਸ਼ ਕੀਤਾ, ਹਿੰਮਤ ਨਹੀਂ ਹਾਰੀ, ਦਲੇਰੀ ਰੱਖੀ, ਪੜ੍ਹੇ ਲਿਖੇ, ਦੇਸ਼ ਦਾ ਨਾਂ ਇੱਕ ਪੂਰੀ ਦੁਨੀਆ 'ਚ ਉਹਨਾਂ ਨੇ ਰੋਸ਼ਨ ਕੀਤਾ।
ਭਾਰਤੀ ਜਨਤਾ ਪਾਰਟੀ ਨੇ ਅੱਜ ਡਿਪਟੀ ਕਮਿਸ਼ਨਰ ਦਫ਼ਤਰ ਵਿੱਚ ਸਥਿਤ ਸੰਵਿਧਾਨ ਨਿਰਮਾਤਾ ਡਾਕਟਰ ਬੀ ਆਰ ਅੰਬੇਦਕਰ ਨੂੰ ਸ਼ਰਧਾਂਜਲੀ ਦਿੱਤੀ। ਇਸ ਮੌਕੇ ਤੇ ਸੀਨੀਅਰ ਭਾਜਪਾ ਆਗੂ ਅਤੇ ਸਾਬਕਾ ਸੰਸਦ ਮੈਂਬਰ ਅਵਿਨਾਸ਼ ਰਾਏ ਖੰਨਾ ਦਾ ਕਹਿਣਾ ਹੈ ਕਿ ਅੱਜ ਡਾਕਟਰ ਭੀਮ ਰਾਓ ਅੰਬੇਦਕਰ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਇਸ ਮੌਕੇ ਉਹਨਾਂ ਦਾ ਕਹਿਣਾ ਹੈ ਕਿ ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਲਈ ਆਪਣੇ ਉਮੀਦਵਾਰ ਦਾ ਐਲਾਨ ਜਲਦੀ ਕੀਤਾ ਜਾਵੇਗਾ।
ਦੇਖੋ, ਪਹਿਲੀ ਗੱਲ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਵੀ ਇਹ ਨਿਰਣੈ ਲਿਆ ਕਿ ਕੋਈ ਵਿਅਕਤੀ ਵੀ ਸਾਡੇ ਬਾਬਾ ਸਾਹਿਬ ਦੇ ਕਿਸੇ ਵੀ ਸਟੈਚੂ ਨੂੰ ਜੋ ਹੈ ਡੈਮੇਜ ਨਹੀਂ ਕਰ ਸਕਦਾ। ਔਰ ਅੱਜ ਅਸੀਂ ਕੰਪਲੈਕਸ 'ਚ ਆਏ ਹਾਂ, ਡੀਸੀ ਕੰਪਲੈਕਸ, ਇੱਥੇ ਆ ਕੇ ਬਾਬਾ ਸਾਹਿਬ ਦੇ ਮਾਲਾ ਅਰਪਣ ਕੀਤੀ ਹੈ। ਉੱਥੇ ਹੀ ਇੱਕ ਬਾਹਰ ਬੈਠੇ ਬੰਦਾ, ਫੋਰਨ 'ਚ ਬੈਠ ਕੇ ਬੰਦਾ ਕੋਈ ਇਹ ਗੱਲ ਕਹਿ ਦੇ ਕਿ ਅਸੀਂ ਬੁੱਤਾਂ ਨੂੰ ਡੈਮੇਜ ਕਰਨਾ, ਪਹਿਲੀ ਗੱਲ ਹੈ ਜੇ ਹਿੰਮਤ ਹੈ ਪਹਿਲਾਂ ਇੱਥੇ ਆ ਕੇ ਤੇ ਕਰੇ ਨਾ, ਜੇ ਕੁਝ ਗੱਲ ਕਰਨੀ ਹੈ ਤਾਂ। ਉਹ ਬਾਹਰ ਬੈਠ ਕੇ ਬਿਆਨ ਦੇ ਕੇ ਪੰਜਾਬ ਦੇ ਹਾਲਾਤ ਨੂੰ ਖਰਾਬ ਕਰਨਾ, ਇਹਦੀ ਮੈਂ ਨਿੰਦਾ ਕਰਦਾ। ਦੂਜੀ ਗੱਲ, ਜਿਹੜੇ ਐਮਐਲਏ ਸਾਹਿਬ ਬੰਦੂਕ ਲੈ ਕੇ ਖੜੇ ਆ, ਇਹ ਸ਼ੋਅ ਕਰਦਾ ਕਿ ਇਹਨਾਂ ਨੂੰ ਆਪਣੀ ਸਰਕਾਰ ਤੇ ਭਰੋਸਾ ਹੈ ਨਹੀਂ, ਇਹਨਾਂ ਨੂੰ ਆਪਣੇ ਕਾਰਜਕਰਤਾ ਤੇ ਭਰੋਸਾ ਹੈ ਨਹੀਂ। ਤੇ ਬਾਕੀ ਤੁਸੀਂ ਚੈੱਕ ਰੱਖਿਓ ਵੀ ਕਿੰਨਾ ਕੁ ਚਿਰ ਇਹ ਬੰਦੂਕ ਲੈ ਕੇ ਖੜਦੇ ਨੇ, ਸਿਰਫ ਫੋਟੋ ਖਿਚਾਉਣ ਲਈ ਖੜੇ ਆ ਕਿ ਵਾਕਈ ਪਹਿਰਾ ਦੇ ਰਹੇ ਨੇ, ਇਹ ਵੀ ਜਰਾ ਚੈੱਕ ਰੱਖਿਓ।
ਉਹ ਕਹਿੰਦੇ ਅੱਜ ਦੀ ਦਿਹਾੜੀ ਧਮਕੀ ਸੀ, ਅੱਜ ਦੀ ਦਿਹਾੜੀ ਅਸੀਂ ਰੱਖਿਆ ਕਰਾਂਗੇ।
ਕੋਈ ਨਹੀਂ, ਦੇਖ ਲਿਓ, ਚੈੱਕ ਕਰ ਲਿਓ ਵੀ ਦਸ ਮਿੰਟ ਖੜਦੇ ਕਿ ਅੱਧਾ ਘੰਟਾ ਖੜਦੇ ਆ। ਬਾਕੀ ਪਬਲਿਕਲੀ ਹਥਿਆਰ ਨੂੰ ਲਹਿਰਾਣਾ ਵੀ ਆਫੈਂਸ ਹੈ, ਠੀਕ ਹੈ। ਬੁੱਤ ਦੀ ਰੱਖਿਆ ਕਰਨਾ ਠੀਕ ਹੈ, ਮੈਂ ਵੀ ਸਮਝਦਾ ਕਿ ਸਾਡਾ ਫਰਜ਼ ਹੈ ਕਿ ਅਸੀਂ ਆਪਣੇ ਕਾਰਜਕਰਤਾ ਨੂੰ ਵੀ ਗੱਲ ਕਹੀ ਹੋਵੇ ਕਿ ਕੋਈ ਵੀ ਜਿਹੜਾ ਹੈ ਉਹ ਬੁੱਤ ਨਾਲ ਛੇੜਖਾਨੀ ਨਾ ਕਰੇ, ਉਹਦੇ ਉਸ ਦਾ ਖਿਆਲ ਜਿਹੜਾ ਹੈ ਤੁਸੀਂ ਰੱਖਣਾ। ਉਹਦੇ ਢੰਗ ਅਲੱਗ-ਅਲੱਗ ਹੋ ਸਕਦੇ।
ਵੀ ਕਿਤੇ ਐਫ I R ਦਰਜ ਕੀਤੀ ਗਈ ਹੈ।
ਦੇਖੋ, ਉਹ ਐਲਓਪੀ ਨੇ, ਲੀਡਰ ਆਫ ਆਪੋਜੀਸ਼ਨ ਨੇ, ਕਾਂਗਰਸ ਦੇ ਸੀਨੀਅਰ ਲੀਡਰ ਹੈ। ਮੇਰਾ ਖਿਆਲ ਹੈ ਕਿ ਇੱਕ ਇਸ ਤਰ੍ਹਾਂ ਦਾ ਬਿਆਨ ਦੇਣਾ, ਜਾਂ ਤਾਂ ਉਹ ਆਪਣਾ ਸੋਰਸ ਦੱਸਣ ਵੀ ਵਾਕਿਆ ਸੱਚਾਈ ਹੈ। ਜੇ ਸੱਚਾਈ ਹੈ ਤਾਂ ਸਰਕਾਰ ਨੂੰ ਉਸ ਗੱਲ ਤੇ ਪਹਿਰਾ ਦੇ ਕੇ ਉਹਨਾਂ ਲੋਕਾਂ ਨੂੰ ਫੜਨਾ ਚਾਹੀਦਾ ਜਿਨ੍ਹਾਂ ਕੋਲ ਉਹ ਰਹਿੰਦੇ ਬੰਬ ਨੇ। ਕਹਿੰਦੇ ਅਠਾਰਾਂ ਤਾਂ ਵਰਤੇ ਨੇ, ਬੱਤੀ ਰਹਿ ਗਏ ਨੇ। ਤੋ ਇਹ ਗੈਰ ਜ਼ਿੰਮੇਵਾਰਾਨਾ ਇਸ ਢੰਗ ਨਾਲ ਪਬਲਿਕਲੀ ਬਿਆਨ ਦੇਣਾ ਮੈਂ ਸਮਝਦਾ ਠੀਕ ਨਹੀਂ। ਅਗਰ ਉਹਨਾਂ ਕੋਲ ਸੋਰਸ ਹੈ, ਜ਼ਰੂਰ ਸਰਕਾਰ ਨੂੰ ਦੱਸਣ। ਸਰਕਾਰ ਸ਼ਾਇਦ ਗਈ ਵੀ ਸੀ ਉਹਨਾਂ ਕੋਲ ਇਨਕੁਆਇਰੀ ਕਰਨ, ਤਾਂ ਉਹ ਉਹਨਾਂ ਨੇ ਜੁਆਇਨ ਨਹੀਂ ਕੀਤੀ ਇਨਵੈਸਟੀਗੇਸ਼ਨ। ਉਹ ਪਬਲਿਕਲੀ ਇਸ ਗੱਲ ਨੂੰ ਧਿਆਨ 'ਚ ਲੈਣ ਤਾਂ ਕਿ ਹੋ ਸਕਦਾ ਕਿ ਬਾਕੀ ਲੋਕ ਜੇ ਇਸ ਤਰ੍ਹਾਂ ਦੀ ਗੱਲ ਹੈ ਤੇ ਆਪਣਾ ਬਚਾਅ ਕਰ ਸਕੇ, ਸਰਕਾਰ ਵੀ ਉਸ ਤੇ ਕੋਈ ਨਿਰਣਾ ਲੈ ਸਕੇ।
ਸਰ, ਕਹਿ ਰਹੇ ਐਫ ਆਈ ਆਰ ਵਗੈਰਾ ਵੀ ਉਹਨਾਂ ਤੇ ਹੋਈ ਹੈ, ਉਹ ਸਹੀ ਹੈ?
ਅਬ ਇਹ ਮੈਨੂੰ ਜਾਣਕਾਰੀ ਨਹੀਂ।
ਅੱਛਾ ਸਰ, ਇੱਕ ਚੀਜ਼ ਹੋਰ, ਉਹਨਾਂ ਨੇ ਆ ਵੀ ਗੱਲ ਕਹੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਉਹਨਾਂ ਕੋਲ ਦਸ ਸੀਟਾਂ ਵੀ ਨਹੀਂ ਆ ਸਕਦੀ, ਜੇਕਰ ਆਉਣਗੀਆਂ ਤਾਂ ਮੈਨੂੰ ਆ ਕੇ ਪੁੱਛਿਆ ਜਾਵੇ ਜੀ।
ਉਹ ਫਿਰ ਦੋ ਸਾਲ ਪਏ ਹਲੇ, ਹਲੇ ਦੋ ਸਾਲ ਦਾ ਗੈਪ ਦੇ ਦਿੱਤਾ ਉਹਨਾਂ ਨੇ।
ਨਹੀਂ, ਪਰ ਕੀ ਇਸ ਗੱਲ ਦਾ ਸਮਰਥਨ ਦਿੰਦੇ ਹੋ?
ਦੇਖੋ, ਬਾਕੀ ਗੱਲ ਠੀਕ ਹੈ, ਉਹ ਸਰਕਾਰ ਤਾਂ ਆਮ ਆਦਮੀ ਪਾਰਟੀ ਦੀ ਨਹੀਂ ਆ ਰਹੀ। ਕਿੰਨੀਆਂ ਸੀਟਾਂ ਮੈਂ ਪੰਡਤ ਨਹੀਂ, ਮੈਂ ਪ੍ਰੈਡਿਕਟ ਨਹੀਂ ਕਰ ਸਕਦਾ, ਲੇਕਿਨ ਇਹ ਦੀਵਾਰ ਤੇ ਲਿਖਿਆ ਹੋਇਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਆ ਰਹੀ। ਉਹਲੇ ਪ੍ਰਯਾਸ ਭਾਰਤੀ ਜਨਤਾ ਪਾਰਟੀ ਕਰ ਰਹੀ ਹੈ ਕਿ ਇਹੀ ਇੱਕ ਆਪਸ਼ਨ ਹੈ ਜਨਤਾ ਦੇ। ਉਹਨਾਂ ਨੇ ਕਾਂਗਰਸ ਵੀ ਦੇਖ ਲਈ ਆ, ਅਕਾਲੀ ਵੀ ਦੇਖ ਲਏ, ਆਪ ਵੀ ਦੇਖ ਲਏ ਆ, ਹਲੇ ਬੀਜੇਪੀ ਨੂੰ ਉਹਨਾਂ ਨੇ ਚੈੱਕ ਨਹੀਂ ਕੀਤਾ। ਔਰ ਲੋਕਾਂ ਦਾ ਮਨ ਹੈ ਕਿ ਜਿਹੜੀ ਸੈਂਟਰ 'ਚ ਸਰਕਾਰ ਹੈ ਉਹੀ ਸਰਕਾਰ ਪੰਜਾਬ 'ਚ ਲੈ ਕੇ ਆਣੀ ਹੈ, ਤਾਂ ਹੀ ਪੰਜਾਬ ਦਾ ਵਿਕਾਸ ਹੋਏਗਾ। ਉਹ ਇੱਕ ਅਲਟਰਨੇਟਿਵ ਬੀਜੇਪੀ ਹੀ ਹੈ।
ਜਿੱਥੇ ਪੂਰੇ ਦੇਸ਼ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ, ਉੱਥੇ ਲੁਧਿਆਣਾ ਦੇ ਹਲਕਾ ਆਤਮਨਗਰ ਤੋਂ ਵਿਧਾਇਕ ਕੁਲਵੰਤ ਸਿੰਘ ਸਿੱਧੂ ਵੱਲੋਂ ਆਪਣੇ ਹਲਕੇ ਅਧੀਨ ਆਉਂਦੇ ਡਾਕਟਰ ਅੰਬੇਦਕਰ ਨਗਰ ਵਿਖੇ ਸਥਿਤ ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤ ਦੇ ਕੋਲ ਬੰਦੂਕ ਲੈ ਕੇ ਪਹਿਰਾ ਦੇ ਰਹੇ ਹਨ।
ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਇੱਕ ਸੌ ਚੌਂਤੀਵੇਂ ਜਨਮ ਦਿਵਸ ਤੇ ਹਲਕਾ ਆਤਮਨਗਰ ਦਾ ਸੇਵਾਦਾਰ ਹੋਣ ਤੇ ਮੇਰਾ ਫਰਜ਼ ਹੈ ਕਿ ਮੈਂ ਆਪਣੇ ਲੋਕਾਂ ਦੇ ਨਾਲ ਬਾਬਾ ਜੀ ਨੂੰ ਸ਼ਰਧਾ ਦੇ ਸੁਮਨ ਭੇਟ ਕਰਾਂ ਤੇ ਆਪਣੇ ਇਲਾਕਾ ਨਿਵਾਸੀਆਂ ਨੂੰ ਮੁਬਾਰਕਬਾਦ ਦੇਵਾਂ। ਇਸ ਸ਼ੁਭ ਅਵਸਰ ਤੇ ਮੈਂ ਸਮੂਹ ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ ਅੱਜ ਦੇ ਪਵਿੱਤਰ ਦਿਹਾੜੇ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਪੰਜਾਬ ਸਰਕਾਰ ਵੱਲੋਂ ਭਾਰਤੀ ਸੰਵਿਧਾਨ ਦੇ ਨਿਰਮਾਤਾ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਇੱਕ ਸੌ ਚੌਂਤੀਵੇਂ ਜਨਮ ਦਿਵਸ ਸੰਬੰਧੀ ਕਰਵਾਏ ਗਏ ਜ਼ਿਲ੍ਹਾ ਪੱਧਰੀ ਸਮਾਗਮ ਵਿੱਚ ਵਰਿੰਦਰ ਕੁਮਾਰ ਗੋਇਲ, ਕੈਬਨਿਟ ਮੰਤਰੀ ਪੰਜਾਬ, ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਆਪਣੇ ਸੰਬੋਧਨ ਵਿੱਚ ਕੈਬਨਿਟ ਮੰਤਰੀ ਵਰਿੰਦਰ ਗੋਇਲ ਦਾ ਕਹਿਣਾ ਹੈ ਕਿ ਡਾਕਟਰ ਭੀਮ ਰਾਓ ਅੰਬੇਦਕਰ ਨੇ ਅਨੇਕਾਂ ਤੰਗੀਆਂ ਤਰੁਸ਼ੀਆਂ ਦੇ ਬਾਵਜੂਦ ਵੀ ਮਿਹਨਤ ਕੀਤੀ ਅਤੇ ਅੱਜ ਦੁਨੀਆ ਉਹਨਾਂ ਨੂੰ ਨਮਨ ਕਰਦੀ ਹੈ।
ਭੀਮ ਰਾਓ ਜੀ ਅੰਬੇਡਕਰ ਸਾਹਿਬ ਦਾ ਇੱਕ ਸੌ ਚੌਂਤੀਵਾਂ ਉਹਨਾਂ ਦਾ ਜਿਹੜਾ ਜਨਮ ਦਿਵਸ ਹੈ, ਉਹਨਾਂ ਨੂੰ ਜਨਮ ਦਿਵਸ ਨੂੰ ਮਨਾਉਣ ਦੇ ਲਈ, ਉਹਨਾਂ ਦੇ ਪ੍ਰਤੀ ਸ਼ਰਧਾ ਤੇ ਸਤਿਕਾਰ ਭੇਂਟ ਕਰਨ ਦੇ ਲਈ ਅੱਜ ਅਸੀਂ ਇੱਥੇ ਆਏ ਹਾਂ। ਮੇਰੇ ਨਾਲ ਐਮ ਐਲ ਏ ਸਾਹਿਬ ਬੁਢਲਾਡਾ ਪ੍ਰਿੰਸੀਪਲ ਬੁੱਧਰਾਮ ਜੀ, ਐਮ ਐਲ ਏ ਸਰਦੂਲਗੜ੍ਹ ਗੁਰਪ੍ਰੀਤ ਸਿੰਘ ਜੀ ਬਨਾਲੀ ਤੇ ਹੋਰ ਸਾਡੇ ਸਾਥੀ ਇੱਥੇ ਮੌਜੂਦ ਨੇ। ਸੋ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਜੋ ਸੰਵਿਧਾਨ ਦੇ ਵਿੱਚ ਲਿਖਿਆ ਸੀ, ਉਹਨਾਂ ਦਾ ਲਿਖਿਆ ਸੰਵਿਧਾਨ ਅਸੀਂ ਉਹਦੇ 'ਚ ਜੋ ਕੁਝ ਉਹਨਾਂ ਨੇ ਕਿਸੇ ਸਮਾਜ ਦੇ ਪ੍ਰਤੀ ਜੋ ਕੁਝ ਕਿਹਾ ਸੀ, ਅਸੀਂ ਉਹ ਕਰਕੇ ਦਿੱਤਾ। ਸਾਡੀ ਸਰਕਾਰ ਬਾਬਾ ਸਾਹਿਬ ਦੇ ਪ੍ਰਤੀ ਪੂਰੇ ਤੌਰ ਤੇ ਸਮਰਪਿਤ ਵੀ ਹੈ, ਉਹਨਾਂ ਦਾ ਸਨਮਾਨ ਵੀ ਕਰਦੀ ਹੈ। ਸਰਕਾਰ ਬਣੀ ਹੈ ਤਾਂ ਮੈਂ ਕਹਿ ਸਕਦਾ ਕਿ ਪੂਰੇ ਦੇਸ਼ ਦੇ ਵਿੱਚ ਪਹਿਲੀ ਸਰਕਾਰ ਹੈ ਜਿਨ੍ਹਾਂ ਨੇ ਬਾਬਾ ਸਾਹਿਬ ਦੇ ਸਨਮਾਨ ਦੇ ਲਈ ਸਰਕਾਰ ਦੇ ਸਾਰੇ ਸਰਕਾਰੀ ਦਫ਼ਤਰਾਂ ਦੇ ਵਿੱਚ ਸ਼ਹੀਦ ਆਜ਼ਮ ਭਗਤ ਸਿੰਘ ਤੇ ਬਾਬਾ ਸਾਹਿਬ ਦੀਆਂ ਤਸਵੀਰਾਂ ਲਾਈਆਂ। ਜਿਹੜਾ ਤੁਸੀਂ ਜ਼ਿਕਰ ਕੀਤਾ ਹੈ ਕਿ ਜਿਹੜੀਆਂ ਸਕੀਮਾਂ ਦੇ ਤਹਿਤ ਉਹ ਵੱਖ-ਵੱਖ ਸਕੀਮਾਂ ਨੇ, ਔਰ ਮੇਰੇ ਖਿਆਲ ਦੇ ਵਿੱਚ ਕਰੀਬ ਅਸੀਂ ਜਿਹੜੀ ਆਸ਼ੀਰਵਾਦ ਸਕੀਮ ਉਹ 'ਚ ਅਠਾਈ ਕਰੋੜ ਦੇ ਕਰੀਬ ਹੈ ਤੇ ਜਿਹੜੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਹੈ ਉਹ 'ਚ ਕਰੀਬ ਨੌ ਕਰੋੜ ਰੁਪਈਆ ਵੰਡਿਆ। ਤੇ ਇਹ ਜਿਹੜੇ ਕਾਲਜ ਦੇ ਆਪਾਂ ਕੰਪਲੈਕਸ ਦੇ ਵਿੱਚ ਖੜ੍ਹੇ ਹਾਂ, ਇੱਥੇ ਪੰਦਰਾਂ ਸੌ ਨੱਬੇ ਬੱਚਿਆਂ ਨੂੰ ਇਕੱਲੇ ਇਸ ਸਕੂ ਕਾਲਜ ਦੇ ਪੰਦਰਾਂ ਸੌ ਨੱਬੇ ਬੱਚਿਆਂ ਨੂੰ ਪੋਸਟ ਮੈਟ੍ਰਿਕ ਸਕਾਲਰਸ਼ਿਪ ਮਿਲਿਆ ਤੇ ਸਮੇਂ ਦੇ ਮੁਤਾਬਕ ਮਿਲਿਆ। ਇਹ ਨਹੀਂ ਹੈ ਜਿਵੇਂ ਪਿਛਲੇ ਵਾਰੀ ਕੀ ਹੁੰਦੀ, ਪਿਛਲੀਆਂ ਸਰਕਾਰਾਂ ਵੇਲੇ ਤਿੰਨ ਤਿੰਨ ਚਾਰ ਚਾਰ ਸਾਲ ਪੋਸਟ ਮੈਟ੍ਰਿਕ ਸਕਾਲਰਸ਼ਿਪ ਨਹੀਂ ਮਿਲਦਾ ਸੀ, ਕਿਤੇ ਗਬਨ ਹੋ ਜਾਂਦੇ ਸੀ ਤੇ ਕਈ ਕਾਲਜ ਵਿਕਣ ਦੇ ਕਿਨਾਰੇ ਆ ਜਾਂਦੇ ਸੀ, ਬੱਚਿਆਂ ਦੀ ਪੜ੍ਹਾਈ ਪੂਰੀ ਨਹੀਂ ਹੁੰਦੀ ਸੀ, ਬੱਚੇ ਨਾ ਤਾਂ ਕਾਲਜ ਦੇ ਵਿੱਚ ਕਾਲਜ ਵਾਲੇ ਅਲਾਓ ਕਰਦੇ ਸੀ ਕਿਉਂਕਿ ਉਹਨਾਂ ਨੂੰ ਫੀਸਾਂ ਨਹੀਂ ਮਿਲਦੀਆਂ ਸੀ। ਪ੍ਰਿੰਸੀਪਲ ਸਾਹਿਬ ਇੱਥੇ ਖੜ੍ਹੇ ਨੇ ਤੇ ਡੀ ਸਾਹਿਬ ਖੜ੍ਹੇ ਆ ਇੱਥੇ, ਤੇ ਉਹ ਸਾਰੇ ਇਸ ਚੀਜ਼ ਦਾ ਉਹਨਾਂ ਨੇ ਖੁਦ ਕਿਹਾ ਵੀ ਸਮੇਂ 'ਤੇ, ਕਿਉਂਕਿ ਸਾਡੀ ਸਰਕਾਰ ਦੀ ਮੇਨ ਗੱਲ ਇਹ ਹੈ ਵੀ ਅਸੀਂ ਜੋ ਕੁਝ ਕਰਦੇ ਹਾਂ ਸਮੇਂ ਮੁਤਾਬਕ, ਜਿਸ ਚੀਜ਼ ਦੀ ਜਦੋਂ ਲੋੜ ਹੈ ਉਸ ਮੁਤਾਬਕ ਤੇ ਸਾਫ਼ ਨੀਅਤ ਦੇ ਨਾਲ ਕਰਦੇ। ਸੋ ਇਹਦੇ ਨਾਲ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਬਹੁਤ ਵੱਡਾ ਇੱਕ ਬੱਚਿਆਂ ਨੂੰ ਜਿਵੇਂ ਕਹਿ ਸਕਦਾ ਕਿ ਹੌਸਲਾ ਵੀ ਮਿਲਿਆ, ਬੱਚੇ ਇੱਕ ਉਤਸ਼ਾਹਿਤ ਵੀ ਹੋਏ ਨੇ ਪੜ੍ਹਾਈ ਵੱਲ, ਜਿਹੜਾ ਸਾਡੀ ਸਰਕਾਰ ਦਾ ਮੇਨ ਟੀਚਾ ਹੈ ਕਿ ਅਸੀਂ ਪੰਜਾਬ ਦੇ ਹਰ ਬੱਚੇ ਨੂੰ ਸਿੱਖਿਅਤ ਕਰਨਾ ਹੈ। ਤਾਂ ਅਸੀਂ ਉਸ ਕੜੀ ਦੇ ਤਹਿਤ ਬਾਬਾ ਸਾਹਿਬ ਭੀਮ ਰਾਓ ਜੀ ਅੰਬੇਡਕਰ ਦੇ ਪਾਏ ਪਦ ਚਿੰਨ੍ਹਾਂ ਤੇ ਚੱਲ ਰਹੇ ਹਾਂ।
ਤੇ ਕੁਝ ਕਿਸਾਨਾਂ ਨੇ ਵੀ ਮੰਗਾਂ ਰੱਖੀਆਂ ਨੇ, ਜਿਹੜੇ ਉਹਨਾਂ ਨੇ ਨਹਿਰੀ ਪਾਣੀ ਦੀ ਸਮੱਸਿਆ ਆ ਰਹੀ ਸੀ, ਕੁਝ ਖਾਲਾਂ ਦੀ ਸਮੱਸਿਆ ਆ ਰਹੀ ਸੀ, ਉਸ ਨੂੰ ਲੈ ਕੇ ਪੰਜਾਬ ਸਰਕਾਰ ਦਾ ਕੀ?
ਨਹਿਰੀ ਪਾਣੀ ਦੇ ਸੰਬੰਧ ਦੇ ਵਿੱਚ ਤੁਸੀਂ ਵੀ ਸਾਰੇ ਗਵਾਹ ਹੋ ਇਸ ਚੀਜ਼ ਦਾ ਕਿ ਜੋ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਨੇ ਤੇ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਸਟਾਰਟਿੰਗ ਦੇ ਵਿੱਚ ਕਿਹਾ ਸੀ ਕਿ ਪੰਜਾਬ ਦੀ ਸਭ ਤੋਂ ਵੱਡੀ ਸਮੱਸਿਆ ਹੈ ਕਿ ਪਾਣੀ ਟੇਲਾਂ ਤੱਕ ਨਹੀਂ ਪਹੁੰਚਦਾ, ਪਾਣੀ ਵਨ ਥਰਡ ਪਾਣੀ ਹੈ ਜਿਹੜਾ ਉਹ ਵੇਸਟੇਜ ਚਲਿਆ ਜਾਂਦਾ। ਸੋ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਉਣ ਦੇ ਲਈ ਵਚਨਬੱਧ ਹਾਂ ਤੇ ਸਾਡੇ ਐਮ ਐਲ ਏ ਸਾਹਿਬ ਬੁੱਧਰਾਮ ਜੀ ਨੇ, ਗੁਰਪ੍ਰੀਤ ਜੀ ਨੇ ਇੰਨਾ ਕੰਮ ਕੀਤਾ ਤੇ ਵਿਧਾਨ ਸਭਾ ਦੇ ਵਿੱਚ ਗੱਲਾਂ ਕੀਤੀਆਂ ਨੇ। ਅੱਜ ਮਾਨਸਾ ਦੇ ਸਾਰੇ ਲੋਕ ਕਿਸਾਨ ਇਹ ਮਹਿਸੂਸ ਕਰ ਰਹੇ ਸੀ, ਖੁਦ ਕਹਿ ਰਹੇ ਸੀ ਕਿ ਸਾਡੇ ਟੇਲਾਂ ਤੇ ਪਾਣੀ ਪਹੁੰਚ ਰਿਹਾ।
ਇਸੇ ਤਰ੍ਹਾਂ ਬੁਢਲਾਡਾ ਦੇ ਡਾਕਟਰ ਅੰਬੇਦਕਰ ਚੌਂਕ ਵਿੱਚ ਨਗਰ ਕੌਂਸਲ ਸਮੂਹ ਸਫਾਈ ਸੇਵਕਾਂ ਵੱਲੋਂ ਡਾਕਟਰ ਭੀਮ ਰਾਓ ਅੰਬੇਦਕਰ ਦਾ ਜਨਮ ਦਿਨ ਮਨਾਇਆ ਗਿਆ।
ਅੱਜ ਸਾਡੇ ਰਹਿਬਰ ਬਾਬਾ ਭੀਮ ਰਾਓ ਅੰਬੇਡਕਰ ਸਾਹਿਬ ਦੀ ਜਨਮ ਦਿਨ ਤੇ ਮੈਂ ਪੂਰੇ ਪੰਜਾਬ ਅਤੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਤੇ ਅੱਜ ਜਿਹੜਾ ਅਸੀਂ ਸਾਡੇ ਸਫਾਈ ਕਰਮਚਾਰੀ ਸਾਰੇ ਤੇ ਅਸੀਂ ਨਾਲ ਰਲ ਕੇ, ਮੈਂ ਪ੍ਰਧਾਨ ਨਗਰ ਕੌਂਸਲ ਬੁਢਲਾਡਾ, ਅੱਜ ਬਾਬਾ ਸਾਹਿਬ ਦੀ ਖੁਸ਼ੀ ਤੇ, ਅਸੀਂ ਨੇ ਜਨਮ ਦਿਨ ਦੀ ਖੁਸ਼ੀ ਤੇ ਜੋ ਫੁੱਲਮਾਲਾ ਭੇਟ ਕੀਤੀਆਂ ਨੇ, ਅਸੀਂ ਧੰਨਵਾਦ ਕਰਦੇ ਹਾਂ ਬਾਬਾ ਸਾਹਿਬ ਦਾ, ਕਿਉਂਕਿ ਜੋ ਇਹਨਾਂ ਨੇ ਆਪਣਾ ਸਾਡਾ ਸੰਵਿਧਾਨ ਲਿਖਿਆ, ਉਸ ਸੰਵਿਧਾਨ ਦੇ ਕਾਰਨ ਅਸੀਂ ਅੱਜ ਪੂਰੇ ਦੇਸ਼ ਦੇ ਵਿੱਚ ਅਮਨ ਸ਼ਾਂਤੀ ਨਾਲ ਰਹਿ ਰਹੇ ਹਾਂ, ਸੌਂਦੇ ਹਾਂ ਤੇ ਉਸ ਸੰਵਿਧਾਨ ਦੀ ਅਸੀਂ ਬਹੁਤ ਪਾਲਣਾ ਕਰਦੇ ਹਾਂ। ਸਾਡੇ ਦੇਸ਼ ਦੇ ਸੰਵਿਧਾਨ ਪੂਰੀ ਤਰ੍ਹਾਂ ਲਾਗੂ ਹੈ, ਲਾਗੂ ਰਹੇਗਾ, ਲਾਗੂ ਹੀ ਰੱਖਾਂਗੇ। ਕੋਈ ਕਿਸੇ ਤਾਕਤ ਨਹੀਂ ਵੀ ਸਾਡੇ ਸੰਵਿਧਾਨ ਦੇ ਖਿਲਾਫ ਕੋਈ ਆਵਾਜ਼ ਉਠਾਵੇ, ਅਸੀਂ ਬਿਲਕੁਲ ਸਹਿਣ ਨਹੀਂ ਕਰਾਂਗੇ। ਫਿਰ ਵੀ ਦੁਬਾਰਾ ਮੈਂ ਫਿਰ ਸਾਰੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਪੂਰੇ ਪੰਜਾਬੀਆਂ ਨੂੰ ਆਪਣੇ ਵੱਲੋਂ ਬਾਬਾ ਸਾਹਿਬ ਭੀਮ ਰਾਓ ਜੀ ਅੰਬੇਡਕਰ ਦੇ ਜਨਮ ਦਿਨ ਤੇ ਲੱਖ ਲੱਖ ਵਧਾਈ ਦਿੰਦਾ ਹਾਂ। ਧੰਨਵਾਦ।
ਸੈਂਟਰਲ ਬਾਲਮੀਕ ਸਮਾਜ ਜਗਰਾਉਂ ਵੱਲੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਇੱਕ ਸੌ ਚੌਂਤੀਵੇਂ ਜਨਮ ਦਿਨ ਮੌਕੇ ਭਾਰਤ ਰਤਨ ਬਾਬਾ ਸਾਹਿਬ ਨੂੰ ਭਾਵਭਿੰਨੀਆਂ ਸ਼ਰਧਾਂਜਲੀਆਂ ਭੇਟ ਕੀਤੀਆਂ ਗਈਆਂ। ਨਗਰ ਕੌਂਸਲ ਦਫ਼ਤਰ ਵਿਖੇ ਹੋਏ ਸਾਦੇ ਤੇ ਪ੍ਰਭਾਵਸ਼ਾਲੀ ਸਮਾਗਮ ਵਿੱਚ ਜਗਦਲੇ ਨੀਲਾਂਬਰੀ, ਡੀਆਈਜੀ ਲੁਧਿਆਣਾ ਰੇਂਜ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ।
Thank you so much. ਬਹੁਤ ਬਹੁਤ ਪਿਆਰ ਦਿੱਤਾ ਤੁਹਾਨੂੰ ਤੁਸੀਂ ਸਾਰਿਆਂ ਨੇ ਅੱਜ ਮੈਨੂੰ ਇੱਥੇ ਬੁਲਾ ਕੇ ਇੰਨਾ ਸਨਮਾਨ ਦਿੱਤਾ, ਇੰਨਾ ਮਾਣ ਬਖਸ਼ਿਆ। ਡਾਕਟਰ ਬੀ ਆਰ ਅੰਬੇਡਕਰ ਜੀ ਉਹ ਪਵਿੱਤਰ ਨਾਮ ਹੈਗਾ, ਭਾਰਤ ਦੀ ਪਵਿੱਤਰ ਧਰਤੀ ਤੇ ਉਹ ਸੁਪੁੱਤਰ ਜੰਮਿਆ ਜਿਨੇ ਭਾਰਤ ਨੂੰ ਸੰਵਿਧਾਨ ਦੀ ਦੇਣ ਦਿੱਤੀ, ਕਾਨੂੰਨ ਦੀ ਦੇਣ ਦਿੱਤੀ। ਪਰ ਬਹੁਤ ਘੱਟ ਲੋਕ ਇਹ ਜਾਣਦੇ ਹੈਗੇ ਕਿ ਉਹ ਮਹਿਲਾਵਾਂ ਦੇ ਅਧਿਕਾਰ ਦੇ ਵੀ ਬਹੁਤ ਵੱਡੇ ਸਪੋਰਟਰ ਸਨ। ਵੀ ਜਦੋਂ ਤੁਸੀਂ ਕਹਿੰਦੇ ਹੋ ਵੀ ਅਸੀਂ ਇੱਥੇ ਖੜੇ ਆ, ਉਹ ਬੱਚਾ ਇੱਥੇ ਖੜਿਆ ਸੀ, ਉਹ ਬਾਬਾ ਸਾਹਿਬ ਅੰਬੇਡਕਰ ਕਰਕੇ ਖੜਿਆ ਸੀ। ਜਿਹੜੀ ਮੈਂ ਵੀ ਇੱਥੇ ਖੜੀ ਹੈ, ਉਹ ਬਾਬਾ ਸਾਹਿਬ ਅੰਬੇਡਕਰ ਕਰਕੇ ਖੜੀ ਹੈ। ਤੇ ਡਾਕਟਰ ਬਾਬਾ ਸਾਹਿਬ ਅੰਬੇਡਕਰ ਮਹਾਰਾਸ਼ਟਰ ਤੋਂ ਸੀਗੇ ਤੇ I also belong to Maharashtra, so so ਬਹੁਤ ਵੱਡੇ ਸਪੋਰਟਰ ਸੀਗੇ। ਬੇਸਿਕਲੀ ਉਹਨਾਂ ਦੀ ਸੋਚ ਇਹ ਸੀ ਕਿ ਜੋ ਵੀ ਅ, ਦੀਨ ਹੈਗਾ, ਦੁਖੀ ਹੈਗਾ, ਜਿਹਨੂੰ ਕਿਸੇ ਚੀਜ਼ ਤੋਂ ਵਾਂਝਾ ਰੱਖਿਆ ਗਿਆ ਹੈਗਾ, ਉਹਨੂੰ ਉਹ ਚੀਜ਼ ਮਿਲਣੀ ਚਾਹੀਦੀ ਹੈ। ਉਹ ਸੋਸ਼ਲ ਜਸਟਿਸ ਤੇ ਇਕੁਐਲਿਟੀ ਦੀ ਗੱਲ ਕਰਦੇ ਸੀਗੇ, ਮਤਲਬ ਸਾਰਿਆਂ ਨੂੰ ਸਾਰੇ ਚੀਜ਼ ਦਾ ਸਮਾਨ ਹੱਕ ਮਿਲਣਾ ਚਾਹੀਦਾ ਸੀ। ਇਹ ਉਹਨਾਂ ਦੀ ਸੋਚ ਸੀਗੀ। ਤਾਂ ਹਰੇਕ ਨੂੰ ਸਿੱਖਿਆ ਮਿਲਣੀ ਚਾਹੀਦੀ ਸੀ, ਸਮਾਨ ਸਿੱਖਿਆ, ਸਮਾਨ ਹੱਕ ਮਿਲਣਾ ਚਾਹੀਦਾ ਸੀ। ਉਸ ਤਰੀਕੇ ਦੀ ਗੱਲ ਉਹ ਕਰਦੇ ਸੀਗੇ ਤੇ ਉਹੀ ਸੋਚ ਉਹਨਾਂ ਨੇ ਭਾਰਤ ਦੇ ਸੰਵਿਧਾਨ ਦੇ ਵਿੱਚ ਉਤਾਰੀ, ਉਹੀ ਸੋਚ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਉਤਾਰੀ ਤੇ ਉਹੀ ਸੋਚ ਉਹਨਾਂ ਨੇ ਆਪਣੀ ਵਰਤਨ ਦੇ ਵਿੱਚ ਉਤਾਰੀ। ਤੇ ਉਹਨਾਂ ਦੀ ਜੇ ਆਪਾਂ ਪੂਰੀ ਜੀਵਨੀ ਦੇਖੀਏ, ਜੇ ਉਹਨਾਂ ਦੇ ਆਪਾਂ ਥਾਟਸ ਦੇਖੀਏ, ਉਹਨਾਂ ਨੇ ਜਿਹੜੀ ਕਿਤਾਬਾਂ ਲਿਖੀ ਹੈ ਉਹ ਦੇਖੀਏ, ਤੇ ਉਹਦੇ ਵਿੱਚ ਇਹੀ ਵਿਚਾਰ ਉਹਨਾਂ ਨੇ ਅਹ, ਮੁੱਖ ਰੂਪ ਤੇ ਆਪਣੇ ਸਾਹਮਣੇ ਆਉਂਦੇ ਹਨ ਤੇ ਉਹੀ ਵਿਚਾਰਾਂ ਤੇ ਉਹ ਚੱਲੇ ਹਨ। ਤੇ ਉਹੀ ਵਿਚਾਰ ਅੱਜ ਵੀ ਲੱਖਾਂ ਕਰੋੜਾਂ ਲੋਕਾਂ ਲਈ, ਸਿਰਫ ਇੰਡੀਆ ਦੇ ਵਿੱਚ ਹੀ ਨਹੀਂ, ਪੂਰੇ ਪੂਰੀ ਦੁਨੀਆ ਦੇ ਵਿੱਚ ਅਬਰੋਡ ਦੇ ਵਿੱਚ, ਫੋਰਨ ਕੰਟਰੀ ਦੇ ਵਿੱਚ ਵੀ ਕਈ ਲੋਕਾਂ ਦੇ ਲਈ ਪ੍ਰੇਰਨਾ ਦੇ ਸਰੋਤ ਅੱਜ ਵੀ ਬਣੇ ਹੋਏ ਨੇ। ਅੱਜ ਵੀ ਇੱਕ ਲਾਈਟ ਬਣ ਕੇ ਪੂਰੀ ਦੁਨੀਆ ਨੂੰ ਉਹ ਰਾਹ ਦਿਖਾ ਰਹੇ ਨੇ। ਸੋ ਉਸ ਚੀਜ਼ ਨੂੰ, ਉਹਨਾਂ ਦੀ ਉਸ ਚੀ ਉਹਨਾਂ ਦੀ ਉਸ ਸੋਚ ਨੂੰ ਸੈਲੀਬ੍ਰੇਟ ਕਰਨ ਲਈ ਇਹ ਜਯੰਤੀ ਵਰਗੇ ਦਿਹਾੜੇ ਹੁੰਦੇ ਆ, ਜਿਹਦੇ ਲਈ ਆਪਾਂ ਇਕੱਠੇ ਹੁੰਦੇ ਆ। ਸੋ ਇਸ ਕਰਕੇ ਫਿਰ ਇੱਕ ਵਾਰ ਉਹਨਾਂ ਨੂੰ ਮੈਂ ਉਹਨਾਂ ਦੀ ਇਸ ਸੋਚ ਨੂੰ ਮੈਂ ਇੱਕ ਵਾਰੀ ਸਲਾਮ ਕਰਦੀ ਹੈ ਤੇ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹੈ ਕਿ ਉਸ ਸੋਚ ਨੂੰ ਸੈਲੀਬ੍ਰੇਟ ਕਰਨ ਲਈ ਤੁਸੀਂ ਅੱਜ ਸਾਰੇ ਇੱਥੇ ਇਕੱਠੇ ਹੋਏ ਹੋ।
ਗਰੀਬਾਂ ਦੇ ਮਸੀਹਾ, ਸੰਵਿਧਾਨ ਰਚੈਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਜਨਮ ਦਿਹਾੜਾ ਜਿੱਥੇ ਪੂਰੇ ਵਿਸ਼ਵ ਵਿੱਚ ਮਨਾਇਆ ਜਾ ਰਿਹਾ ਹੈ, ਉੱਥੇ ਨਾਭਾ ਵਿੱਚ ਵੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦਾ ਜਨਮ ਦਿਹਾੜਾ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਗਿਆ।
ਜਿਹੜੇ ਸਾਡੇ ਅ, ਰਹਿਬਰ ਨੇਗੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ, ਅੱਜ ਉਹਨਾਂ ਦਾ ਅਸੀਂ ਇੱਕ ਸੌ ਚੌਂਤੀਵਾਂ ਜਿਹੜਾ ਜਨਮ ਦਿਹਾੜਾ ਹੈ, ਅਸੀਂ ਉਹ ਮਨਾ ਰਹੇ ਹਾਂ। ਸਾਡੇ ਲਈ ਤਾਂ ਦੇਖੋ ਦੇਵੀ ਦੇਵਤੇ ਵੀ ਸਾਡੇ ਬਾਬਾ ਸਾਹਿਬ ਨੇਗੇ, ਸਾਡੇ ਪੀਰ ਪੈਗੰਬਰ ਵੀ ਸਾਡੇ ਬਾਬਾ ਸਾਹਿਬ ਨੇਗੇ। ਤੇ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਰੱਖਿਆ ਗਿਆ ਹੈ, ਮੈਂ ਸਭ ਤੋਂ ਪਹਿਲਾਂ ਤਾਂ ਵੀ ਉਰੇ ਜਨਤਾ ਪਹੁੰਚੀ ਹੈ, ਮੈਂ ਉਹਨਾਂ ਦਾ ਮੇਰਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਹੜੇ ਮੇਰੇ ਇੱਕ ਛੋਟੇ ਜਿਹੇ ਸੱਦੇ ਦੇ ਉੱਤੇ ਇੰਨੀ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਆਏ ਨੇਗੇ। ਤੇ ਇਹਦਾ ਜਿਹੜਾ ਅੱਜ ਮੈਸੇਜ ਹੈ ਜੀ, ਉਹ ਅੱਜ ਇਹ ਹੈ ਕਿ ਵੀ ਜਿਹੜਾ ਅ, ਸੁੱਤਾ ਪਿਆ ਸਾਡਾ ਸਮਾਜ ਹੈ, ਉਹਨੂੰ ਜਗਾਉਣ ਦੇ ਲਈ ਅਸੀਂ ਜਿਹੜੀ ਇਹ ਅੱਜ ਜਾਗਰੂਕਤਾ ਰੈਲੀ ਕੱਢ ਰਹੇ ਹਾਂ।
ਉਦਯੋਗਿਕ ਸ਼ਹਿਰ ਮੰਡੀ ਗੋਬਿੰਦਗੜ੍ਹ ਵਿਖੇ ਨਗਰ ਕੌਂਸਲ ਸਫਾਈ ਮਜ਼ਦੂਰ ਐਂਡ ਕਰਮਚਾਰੀ ਯੂਨੀਅਨ ਵੱਲੋਂ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦਾ ਇੱਕ ਸੌ ਚੌਂਤੀਵਾਂ ਜਨਮ ਦਿਹਾੜਾ ਬੜੀ ਧੂਮਧਾਮ ਨਾਲ ਮਨਾਇਆ ਗਿਆ।
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ, ਜਿਹੜੇ ਕਿ ਦੇਸ਼ ਦੇ ਸੰਵਿਧਾਨ ਦੇ ਰਚੇਤਾ, ਅੱਜ ਉਹਨਾਂ ਦਾ ਇੱਕ ਸੌ ਚੌਂਤੀਵਾਂ ਜਨਮ ਦਿਨ ਹੈ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਉਰੇ ਆਏ ਪੱਤਰਕਾਰ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਾਂਗਾ। ਉਹਦੇ ਨਾਲ ਆਪਣੇ ਪੰਜਾਬ ਵਾਸੀ, ਆਪਣੇ ਸਾਰੇ ਹੀ ਭਾਰਤ ਵਾਸੀਆਂ ਦਾ ਲੱਖ ਲੱਖ ਵਧਾਈ ਦਿੰਦਾ ਮੈਂ ਬਾਬਾ ਸਾਹਿਬ ਜਵਾ ਤੇ ਅੰਬੇਦਕਰ ਜੀ ਦੇ ਜਨਮ ਦਿਹਾੜੇ ਦੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ।